ਨਮਸਕਾਰ, ਆਸ਼ੀਸ਼ ਮਿੱਤਲ ਫਿਰ ਆਰਸੇਨ ਤੋਂ। ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਤਿੰਨ ਇੱਕ ਇੱਕ ਐਂਟੀਕ ਲੱਕੜ ਅਤੇ ਐਂਟੀਕ ਸੋਨੇ ਦਾ ਪੇਂਟ ਦਿਖਾ ਰਿਹਾ ਹਾਂ। ਇਹ ਇੱਕ ਬਹੁਤ ਹੀ ਸੁੰਦਰ ਸੈੱਟ ਹੈ। ਇਸ ਵਿੱਚ ਚਮੜੇ ਦੀ ਵਰਤੋਂ ਕੀਤੀ ਗਈ ਹੈ। ਬਹੁਤ ਆਰਾਮਦਾਇਕ ਅਤੇ ਵਿਸ਼ਾਲ ਸੈੱਟ। ਹੁਣ ਇਹ ਮੈਂ ਤੁਹਾਨੂੰ ਪਹਿਲਾਂ ਵੀਡੀਓ ਨੰਬਰ ਇੱਕ ਜ਼ੀਰੋ ਚਾਰ ਵਿੱਚ ਵੀ ਦਿਖਾਇਆ ਹੈ ਅਤੇ ਇਹ ਸਾਡੇ ਕੋਲ ਸਭ ਤੋਂ ਵੱਧ ਵਿਕਣ ਵਾਲੇ ਮਾਡਲਾਂ ਵਿੱਚੋਂ ਇੱਕ ਹੈ ਅਤੇ ਸਭ ਤੋਂ ਵੱਧ ਪਸੰਦ ਕੀਤੀ ਗਈ ਯੂਨਿਟ। ਪਿਛਲੇ ਕੁਝ ਸਾਲਾਂ ਵਿੱਚ ਹੁਣ ਤੱਕ ਡਿਜ਼ਾਈਨ, ਬਣਤਰ, ਫੈਬਰਿਕ ਦਾ ਰਲ ਅਤੇ ਲੋਕ ਇਸ ਨੂੰ ਇਸ ਤਰ੍ਹਾਂ ਪਸੰਦ ਕਰ ਰਹੇ ਹਨ।
ਹੈ।
ਲੋਕ ਰੰਗਾਂ ਜਾਂ ਆਕਾਰ ਵਿੱਚ ਕੋਈ ਬਦਲਾਅ ਨਹੀਂ ਮੰਗਦੇ। ਇਸ ਤਰ੍ਹਾਂ ਦੀ ਹਰ ਚੀਜ਼ ਜਿਵੇਂ ਤੁਸੀਂ ਇੱਥੇ ਦੇਖਦੇ ਹੋ। ਪਿਛਲੇ ਪਾਸੇ ਕੁਇਲਟਿੰਗ ਅਤੇ ਫੋਲਡੇਬਲ ਕੁਸ਼ਨਾਂ ਵਿੱਚ ਇਹ ਇੱਕ ਹਟਾਉਣਯੋਗ ਕੁਸ਼ਨ ਹੈ। ਜਿਵੇਂ ਤੁਸੀਂ ਉਸੇ ਫਾਰਮੈਟ ਵਿੱਚ ਦੇਖਦੇ ਹੋ, ਲੋਕ ਇਸ ਨੂੰ ਪਸੰਦ ਕਰ ਰਹੇ ਹਨ ਅਤੇ ਸਾਡੇ ਪ੍ਰਸ਼ੰਸਾ ਪੱਤਰਾਂ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੇ ਲੋਕਾਂ ਨੇ ਇਸ ਨੂੰ ਖਰੀਦਿਆ ਹੈ ਅਤੇ ਸਾਨੂੰ ਤਸਵੀਰਾਂ ਭੇਜੀਆਂ ਹਨ। ਇੱਕ ਵਾਰ ਜਦੋਂ ਇਹ ਉਹਨਾਂ ਦੇ ਘਰ ਪਹੁੰਚ ਜਾਂਦਾ ਹੈ ਅਤੇ ਉਹ ਹੁਣ ਇਸ ਚੀਜ਼ ਤੋਂ ਬਹੁਤ ਖੁਸ਼ ਹਨ, ਤਾਂ ਮੈਂ ਤੁਹਾਨੂੰ ਇਹ ਯੂਨਿਟ ਦੋ ਕਾਰਨਾਂ ਕਰਕੇ ਦੁਬਾਰਾ ਕਿਉਂ ਦਿਖਾ ਰਿਹਾ ਹਾਂ। ਪਹਿਲਾਂ ਪਹਿਲਾਂ ਵਾਲਾ ਵੀਡੀਓ ਇੱਕ ਜ਼ੀਰੋ ਚਾਰ ਉਸ ਸਮੇਂ ਬਹੁਤ ਸਪਸ਼ਟ ਨਹੀਂ ਸੀ ਕਿਉਂਕਿ ਇਹ ਹੁਣ ਬਹੁਤ ਪੁਰਾਣਾ ਵੀਡੀਓ ਹੈ, ਅਤੇ ਦੂਜਾ ਕਾਰਨ ਇਹ ਹੈ ਕਿ ਮੈਂ ਤੁਹਾਨੂੰ ਵੀਡੀਓ ਨੰਬਰ ਇੱਕ ਸੱਠ ਸੱਤ ਵਿੱਚ ਚਾਰ ਇੱਕ ਵਿੱਚ ਉਹੀ ਸੈੱਟ ਦਿਖਾਇਆ ਹੈ। ਇੱਕ ਸੱਠ ਸੱਤ ਵਿੱਚ ਸਾਡੇ ਕੋਲ ਤਿੰਨ ਸੀਟਰ ਦੀ ਬਜਾਏ ਚਾਰ ਸੀਟਰ ਸੀ ਅਤੇ ਸਾਡੇ ਕੋਲ ਦੋ ਕੁਰਸੀਆਂ ਸਨ। ਤਿੰਨ ਸੀਟਰ ਅਤੇ ਚਾਰ ਸੀਟਰ ਵਿੱਚ ਲਗਭਗ ਬਾਈ ਇੰਚ ਦਾ ਅੰਤਰ ਹੈ। ਹੁਣ ਜਦੋਂ ਤੁਸੀਂ ਇਹਨਾਂ ਦੋਵਾਂ ਦੀ ਤੁਲਨਾ ਕਰਦੇ ਹੋ, ਚਾਰ ਸੀਟਰ ਅਤੇ ਤਿੰਨ ਸੀਟਰ, ਤਾਂ ਤੁਸੀਂ ਉੱਥੇ ਅੰਤਰ ਜਾਣ ਸਕਦੇ ਹੋ। ਇਹ ਹਿੱਸਾ ਚਾਰ ਸੀਟਰ ਵਿੱਚ ਵਧਾਇਆ ਗਿਆ ਹੈ। ਇਹ ਸੱਤਰ ਅੱਠ ਇੰਚ ਬਾਰੀ ਸਾਢੇ ਛੇ ਫੁੱਟ ਹੈ ਅਤੇ ਚਾਰ ਸੀਟਰ ਸੌ ਇੰਚ ਲਈ ਜਾਂਦਾ ਹੈ। ਬਾਰੀ ਖੱਬੇ ਤੋਂ ਸੱਜੇ। ਇਹ ਚਮੜਾ ਹੈ ਜੋ ਅਸੀਂ ਵਰਤਦੇ ਹਾਂ। ਅਸੀਂ ਅਸਲੀ ਜਾਨਵਰਾਂ ਦੀ ਚਮੜੀ ਤੇ ਕੰਮ ਨਹੀਂ ਕਰਦੇ, ਇਸ ਲਈ ਅਸੀਂ ਚਮੜੇ ਦੀ ਵਰਤੋਂ ਉਸੇ ਤਰ੍ਹਾਂ ਕਰਦੇ ਹਾਂ ਜਿਵੇਂ ਡਰੀਅਨ ਅਤੇ ਆਈਕੀਆ ਵਰਗੀਆਂ ਵੱਡੀਆਂ ਕੰਪਨੀਆਂ ਆਪਣੇ ਜ਼ਿਆਦਾਤਰ ਫਰਨੀਚਰ ਵਿੱਚ ਚਮੜੇ ਦੀ ਵਰਤੋਂ ਕਰ ਰਹੀਆਂ ਹਨ। ਉਸੇ ਤਰ੍ਹਾਂ ਤੁਸੀਂ ਇਸ ਨੂੰ ਇੱਥੇ ਦੇਖੋ। ਇਸ ਲਈ ਜੇਕਰ ਤੁਹਾਨੂੰ ਦੋ ਸੀਟਰ, ਤਿੰਨ ਸੀਟਰ ਜਾਂ ਚਾਰ ਸੀਟਰ ਦੀ ਲੋੜ ਹੈ, ਤਾਂ ਅਸੀਂ ਇਸ ਨੂੰ ਤੁਹਾਡੇ ਲਈ ਬਣਾ ਸਕਦੇ ਹਾਂ। ਤੁਸੀਂ ਇਸ ਦੇ ਨਾਲ ਇੱਕ ਮੇਜ਼, ਇੱਕ ਦੀਵਾਨ ਜਾਂ ਇੱਕ ਝੂਲਾ ਸੰਕਲਪ ਵਿੱਚ ਸ਼ਾਮਲ ਕਰ ਸਕਦੇ ਹੋ ਅਤੇ ਕੋਈ ਹੋਰ ਰੰਗ ਜੋ ਤੁਸੀਂ ਚਾਹੁੰਦੇ ਹੋ। ਤੁਸੀਂ ਫੈਬਰਿਕ ਬਦਲਣਾ ਚਾਹੁੰਦੇ ਹੋ ਜਾਂ ਤੁਸੀਂ ਰੰਗ ਬਦਲਣਾ ਚਾਹੁੰਦੇ ਹੋ ਜਾਂ ਤੁਸੀਂ ਇਹ ਟੀਕ ਫਿਨਿਸ਼ ਜਾਂ ਡਾਰਕ ਫਿਨਿਸ਼ ਵਿੱਚ ਚਾਹੁੰਦੇ ਹੋ, ਜੋ ਅਸੀਂ ਤੁਹਾਨੂੰ ਬਹੁਤ ਸੁੰਦਰ ਸੈੱਟ ਪ੍ਰਦਾਨ ਕਰ ਸਕਦੇ ਹਾਂ ਗਲੋਬਲ ਪੱਧਰ ਤੇ।
ਜਿਵੇਂ ਕਿ
ਅਤੇ ਅਸੀਂ ਗਲੋਬਲ ਪੱਧਰ ਤੇ ਜ਼ਿਆਦਾਤਰ ਸਥਾਨਾਂ ਅਤੇ ਪੂਰੇ ਭਾਰਤ ਦੇ ਨਾਲ-ਨਾਲ ਸਾਡੇ ਕਾਰੀਗਰਾਂ ਦੇ ਹੱਥ ਦਾ ਕੰਮ ਅਤੇ ਅੱਗ ਲਗਾਉਣ ਦੀ ਗੁਣਵੱਤਾ ਜੋ ਤੁਸੀਂ ਇੱਥੇ ਦੇਖਦੇ ਹੋ ਭੇਜ ਰਹੇ ਹਾਂ।
ਉਮੀਦ ਹੈ ਕਿ ਤੁਹਾਨੂੰ ਇਹ ਪਸੰਦ ਆਵੇਗਾ।
ਤੁਹਾਡੀਆਂ ਕੁਝ ਟਿੱਪਣੀਆਂ।
ਲਈ ਬੇਨਤੀ ਕਰਾਂਗਾ। ਤੁਹਾਡਾ ਬਹੁਤ ਧੰਨਵਾਦ।